ਰੋਡਵੇਜ ਬੱਸ ਆਉਂਦੀ ਸੀ ਮੋਗਿਓਂ, ਮੋਗਿਓਂ ਆ ਕੇ ਬੱਧਣੀ ਲੰਘ ਕੇ ਤੇ ਆਹ ਨਵਜੋਤ ਹਸਪਤਾਲ ਕੋਲੇ ਰੌਲਾ ਪੈ ਗਿਆ ਬੁੜੀਆਂ ਦਾ ਕੰਡਕਟਰ ਨਾਲ। ਕੀ ਗੱਲ ਹੋ ਗਈ ਬਾਈ? ਬੱਸ ਰੋਕਤੀ ਆ ਬਾਈ ਨੇ ਤੇ ਦੇਖੋ ਕੀ ਬਣਦਾ।
ਚਲ ਆਪਾਂ ਤਾਂ ਇਹੀ
ਹੁਣ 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 ਰੌਲਾ ਕੀ ਹੈ? ਬਾਈ ਕਹਿੰਦਾ ਗਲਤੀ ਮੰਨਣੀ ਹੈ। ਗਲਤੀ ਕਿਵੇਂ ਤੁਰੂਗੀ ਬੱਸ? ਉਹ ਕਹਿੰਦੇ ਗਲਤੀ, ਉਹ ਕਹਿੰਦੇ ਗਲਤੀ ਨਹੀਂ ਮੰਨਣੀ ਬਾਈ।
ਹੈ ਹੀ ਨਹੀਂ ਗਲਤੀ ਮੰਨਣੀ ਕਾਹਦੇ ਬਾਅਦ ਮੈਂ।
ਇੱਧਰ ਚੱਲ ਪਿਆ ਆਂਟੀ ਉਹਨਾਂ ਨਾਲ ਚੱਲ ਪਿਆ। ਚੱਲਣ ਦੋ, ਚੱਲਣ ਦੋ। ਹਾਂ।
ਮੈਂ ਬੁੱਢੀ ਨੂੰ ਮੈਂ ਸਾਈਡ ਹੋ ਜਾ, ਫੇਰ ਗੱਲਾਂ ਮਾਰ ਲਈ।
ਹਾਂ।
ਕਹਿੰਦੀ ਤੇਰੀ ਬੁੜੀਆਂ ਨੇ ਕੱਢਤੀ।
ਅੱਛਾ।
ਹੁਣ ਦੱਸ ਵੀ ਕੀ ਸ਼ਬਦ ਆ ਇਹ?
ਕੀ ਕਹਿੰਦੀ?
ਤੇਰੀ ਬੁੜੀਆਂ ਨੇ ਕਹਿੰਦੀ ਗੜੀ ਪਈ ਆ।
ਬੁੜੀਆਂ ਨੇ ਗੜੀ ਪਈ ਆ?
ਹਾਂ।
ਏਦਾਂ ਬੋਲਿਆ?
ਆਹ ਬੋਲੀ ਆ।
ਤੇ ਤੂੰ ਕੀ ਕਿਹਾ ਸੀ?
ਮੈਂ ਕਿਹਾ ਇਹ ਕੀ ਗੱਲ ਬਣੀ, ਕੋਈ ਸ਼ਬਦ ਆ ਇਹ?
ਤੂੰ ਕਹੀ ਪਾਸੇ ਹੋ ਜਾਓ।
ਮੈਂ ਕਿਹਾ ਸਾਈਡ ਹੋ ਜਾ ਬਈ, ਫੇਰ ਗੱਲਾਂ ਕਰ ਲਈ। ਟਿਕਟਾਂ ਕੱਟਣਾ ਭਰੀ ਹੋਈ ਗੱਡੀ ਆ।
ਹਾਂ ਗਾ ਵੱਡੀ ਬਹੁਤ ਭਰੀ ਆ।
ਕਹਿੰਦੀ ਤੇਰੀ ਕਹਿੰਦੀ ਬੁੜੀਆਂ ਨੇ ਕੱਢਤੀ।
ਅੱਛਾ।
ਵੀ ਭਰੀ ਹੋਈ ਬੱਸ ਆ, ਵੀ ਬੁੜੀਆਂ ਨੇ ਕੱਢਤੀ।
ਬਾਈ ਕੋਲੇ ਸੀ, ਕੀ ਹੋਇਆ ਹੈ? ਕਿਹੜੀ ਆ?
ਉਹ ਵਿੱਚ ਖੜੀ ਬੋਲ ਰਹੀ ਆ। ਕਹਿੰਦੀ ਮੈਂ ਟਿਕਟ ਲਈ ਆ। ਮੈਂ ਕਿਹਾ ਪੰਜਾਹ ਰੁਪਏ ਦੀ ਲੋੜ ਆ।
ਅਰੇ ਹੋ ਯਾਰ, ਦੇਖੀ ਆਪਾਂ ਨੂੰ। ਦੇਖੀ ਬਾਈ ਯਾਰ, ਕੀ ਰੌਲਾ, ਕੀ ਚੱਕਰ ਪੈ ਗਿਆ?